ਸਾਰੀਆਂ ਭੈਣਾਂ ਨੂੰ ਪ੍ਰਣਾਮ ਪ੍ਰਦੀਪ ਕੁਮਾਰ ਦਾ ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਵਾਸਤੇ ਬਲੌਗ ਦੇ ਅੰਦਰ ਜੋ ਆ ਰਿਹਾ ਨਾ, ਰੂਟੀਨ ਵਿੱਚ ਸੂਟ ਆ ਰਹੇ ਘਰੇ ਪਾਉਣ ਵਾਲੇ, ਨੋਰਮਲ ਰੇਟ ਦੇ, ਜਾਇਜ਼ ਰੇਟ ਦੇ ਗਰਮ ਸੂਟ। ਜਿਵੇਂ ਕਿ ਸਰਦੀ ਸਟਾਰਟ ਹੋ ਰਹੀ ਹੈ, ਅਸੀਂ ਪੰਜ ਮੀਟਰ ਆਲ ਓਵਰ ਸੂਟ ਲੈ ਕੇ ਆਏ ਗਰਮ। ਆਹ ਮੇਰੇ ਡਿਜ਼ਾਈਨ ਹੈ ਜੀ, ਕੁਝ ਸੈਂਪਲ ਆ ਗਏ, ਕੁਝ ਸੈਂਪਲ ਮਾਲ ਆ ਰਿਹਾ। ਪੰਜ ਪੰਜ ਮੀਟਰ ਦੇ ਸੂਟ ਹੈ, ਬਹੁਤ ਹੀ ਘੱਟ ਰੇਟਾਂ ਦੇ, ਚਾਰ ਸੌ ਅੱਸੀ ਰੁਪਏ ਦਾ। ਇਹ ਬ੍ਰਾਂਡ ਦੀ ਗੱਲ ਕਰ ਰਿਹਾ, ਅਲਫਾਈਨ ਕੱਪੜਾ, ਬ੍ਰਾਂਡ ਸ਼ੰਕਰ ਦਾ, ਏਕੇ ਟੈਕਸ ਦਾ ਬ੍ਰਾਂਡ ਹੈ, ਬ੍ਰਾਂਡਡ ਕੁਆਲਿਟੀ ਖਾ ਰਿਹਾ। ਪੰਜ ਮੀਟਰ ਆਲ ਓਵਰ ਸੂਟ ਚਾਰ ਸੌ ਅੱਸੀ ਰੁਪਏ ਦਾ, ਪੰਜ ਮੀਟਰ ਆਲ ਓਵਰ ਸੂਟ ਚਾਰ ਸੌ ਅੱਸੀ ਰੁਪਏ ਦਾ, ਜਿਹਦੇ ਵਿੱਚ ਡਿਜ਼ਾਈਨ ਬਹੁਤ ਆਇਆ। ਕੁਝ ਸੈਂਪਲ ਦਿਖਾ ਰਿਹਾ ਮੈਂ ਤੁਹਾਨੂੰ ਆਲ ਓਵਰ ਸੂਟਾਂ ਦੇ। ਰੂਟੀਨ ਵੇਅਰ, ਕੰਮਕਾਰ ਚ, ਰਸੋਈ ਵਗੈਰਾ ਪਾਣੇ ਆ, ਨਿੱਘਾ ਸੂਟ ਭਾਲਦੇ ਹੋ, ਗਰਮ ਸੂਟ ਭਾਲਦੇ ਹੋ ਤੇ ਅਸੀਂ ਲੈ ਕੇ ਆਏ ਹਾਂ। ਮੈਂ ਸਾਰੇ ਡਿਜ਼ਾਈਨ ਚੈੱਕ ਕਰਾਉਂਗਾ ਤੁਹਾਨੂੰ, ਜਿਹੜੇ ਡਿਜ਼ਾਈਨ ਨਵੇਂ ਆਏ ਆ। ਆਹ ਚੈੱਕ ਕਰੋ ਜੀ, ਚਾਰ ਸੌ ਅੱਸੀ ਰੁਪਏ ਦਾ, ਚਾਰ ਸੌ ਅੱਸੀ ਰੁਪਏ ਦਾ ਜੀ, ਚਾਰ ਸੌ ਅੱਸੀ ਰੁਪਏ ਦਾ। ਜਿੰਨੇ ਡਿਜ਼ਾਈਨ ਦੇਖ ਰਹੇ ਨੇ, ਇਹ ਪੰਜ ਪੰਜ ਮੀਟਰ ਦੇ ਆਲ ਓਵਰ ਸੂਟ ਨੇ ਜੀ, ਰੂਟੀਨ ਵੇਅਰ ਸੂਟ ਨੇ, ਗਰਮ ਸੂਟ ਨੇ। ਸਰਦੀਆਂ ਤੋਹਫਾ ਹੈ, ਗਰਮ ਮਾਲ ਆਪਣੇ ਕੋਲ ਆ ਚੁੱਕਿਆ ਵੀਰ ਜੀ, ਨਿੱਘੇ ਸੂਟ ਆ ਚੁੱਕੇ ਸਰਦੀਆਂ ਵਾਲੇ। ਜਿਵੇਂ ਠੰਡੀ ਮਿੱਠੀ ਰੁੱਤ ਚੱਲ ਰਹੀ ਹੈ, ਥੋੜੀ ਠੰਡ ਲੱਗੀ ਲੱਗਦੀ ਹੈ ਸਵੇਰੇ ਸਵੇਰੇ ਮਾਰਨਿੰਗ, ਤੇ ਅਸੀਂ ਵੀ ਕੋਈ ਕਮੀ ਨਹੀਂ ਕੀਤੀ, ਅਸੀਂ ਉਸ ਹਿਸਾਬ ਨਾਲ ਤੁਹਾਡੇ ਵਾਸਤੇ ਮਾਲ ਲੈ ਕੇ ਆਏ ਹਾਂ। ਸਿਰਫ ਚਾਰ ਸੌ ਅੱਸੀ ਰੁਪਏ ਦਾ, ਚਾਰ ਸੌ ਅੱਸੀ ਰੁਪਏ ਦਾ ਪੰਜ ਮੀਟਰ ਆਲ ਓਵਰ ਸੂਟ ਹੈ। ਉਹ ਜਿੰਨੇ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਇਹ ਮੇਰੀ ਦੁਕਾਨ ਦੇ ਬਿਲਕੁਲ ਨਵੇਂ ਡਿਜ਼ਾਈਨ ਹੈ ਜੀ। ਜੋ ਅੱਜ ਆਇਆ ਨਾ ਮਾਲ, ਸਿਰਫ ਮੈਂ ਉਹ ਦਿਖਾ ਰਿਹਾ, ਮੈਂ ਕੋਈ ਪੁਰਾਣਾ ਸਟਾਕ ਨਹੀਂ ਦਿਖਾ ਰਿਹਾ, ਨਾ ਇੱਥੇ ਪੁਰਾਣਾ ਸਟਾਕ ਬਚਦਾ। ਇੱਥੇ ਅਸੀਂ ਸਟਾਕ ਨਿਲ ਕਰ ਦਿੰਦੇ ਹਾਂ, ਜਦੋਂ ਸਰਦੀ ਜਾਣ ਦੀ ਸਟਾਕ ਨਿਲ ਕਰ ਦਿੰਦੇ ਹਾਂ। ਮੈਂ ਨਵਾਂ ਸਟਾਕ ਦਿਖਾ ਰਿਹਾ। ਚਾਰ ਸੌ ਅੱਸੀ ਰੁਪਏ ਦਾ ਆਲ ਓਵਰ ਪੰਜ ਮੀਟਰ ਸੂਟ ਹੈ ਵੀਰ ਜੀ। ਆਹ ਜਿੰਨੇ ਤੁਸੀਂ ਡਿਜ਼ਾਈਨ ਦੇਖੇ ਆ, ਇਹ ਸਾਰੇ ਆਲ ਓਵਰ ਹੈ ਵੀਰ ਜੀ। ਪੰਜ ਪੰਜ ਮੀਟਰ ਦੇ ਸੂਟ ਨੇ ਵੀਰ ਜੀ, ਪੰਜ ਪੰਜ ਮੀਟਰ ਦੇ ਸੂਟ ਹੈ ਮੇਰੀ ਭੈਣ, ਨਿੱਘੇ ਸੂਟ ਹੈ, ਅਲਫਾਈਨ ਕੱਪੜਾ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ। ਬਾਕੀ ਸਾਰਾ ਸਟਾਕ ਦੀ ਨਿਗਾਹ ਮਾਰੋਗੇ ਨਾ, ਆਹ ਸਾਰਾ ਸਟਾਕ ਆਸ਼ੂ ਭਾਜੀ ਦੇ ਕੋਲੋਂ ਪਿਆ ਹੈ ਗਰਮ ਸੂਟਾਂ ਦਾ, ਜਿਹਦਾ ਰੇਟ ਹੈ ਚਾਰ ਸੌ ਅੱਸੀ ਰੁਪਏ। ਚਾਰ ਸੌ ਅੱਸੀ ਰੁਪਏ ਦੇ ਸੂਟ ਦੇ ਅੰਦਰ ਪੰਜ ਮੀਟਰ ਪੂਰਾ ਕੱਪੜਾ ਮਿਲੂਗਾ, ਕੋਈ ਪੌਣੇ ਪੰਜ ਦਾ ਕੰਮ ਨਹੀਂ, ਕੋਈ ਸਾਢੇ ਚਾਰ ਦਾ ਕੰਮ ਨਹੀਂ। ਅਸੀਂ ਗਰਮ ਸੂਟ ਚਾਰ ਸੌ ਅੱਸੀ ਰੁਪਏ ਦਾ, ਪੰਜ metre all over, branded quality, ਵਧੀਆ ਚੀਜ਼, ਹੰਢਾਊ ਚੀਜ਼, ਮਜ਼ਬੂਤੀ ਚੀਜ਼, ਬਹੁਤ ਹੀ ਕਾ। ਜਿੰਨੇ ਤੁਸੀਂ ਡਿਜ਼ਾਈਨ ਦੇਖੇ ਨਾ ਜਾਂ ਸਾਰੇ ਜਿੰਨੇ ਤੁਹਾਨੂੰ ਡਿਜ਼ਾਈਨ ਦਿਖਾਏ ਆ, ਇਹ ਸਾਰੇ ਡਿਜ਼ਾਈਨ ਚਾਰ ਸੌ ਅੱਸੀ ਵਾਲੇ ਆ, ਬਹੁਤ ਹੀ ਸੋਹਣੇ। ਤੇ ਆਪਾਂ ਕਹਿੰਦੇ ਹਾਂ ਕੋਈ ਬਜ਼ੁਰਗਾਂ ਵਾਸਤੇ ਵੇਖਣੇ ਆ ਤੇ ਰੇਟ ਤਾਂ ਸੇਮ ਹੀ ਲੱਗਿਆ। ਆ ਲਓ ਭਾਜੀ, ਆ ਬਜ਼ੁਰਗਾਂ ਵਾਲੇ ਪਏ ਨੇ ਲਾਈਟ ਵਾਲੇ ਡਿਜ਼ਾਈਨ, ਤੁਸੀਂ ਉਹ ਦੇਖ ਰਹੇ ਨੇ, ਉਹ ਚ ਕਲਰ ਲਾਈਟ ਮਿਲਣੇ ਤੇ ਲਾਈਟ ਹੀ ਮਿਲਣਗੇ, ਐ ਨਹੀਂ ਇਕੱਲੇ ਡਾਰਕ ਸ਼ੇਡ ਹੈ, ਬਜ਼ੁਰਗਾਂ ਵਾਲੇ ਵੀ ਕਲਰ ਮਿਲਣਗੇ। ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਪਣੇ ਕੋਲ ਬਾਈ ਜੀ। ਜਿੰਦਾ ਇੰਗਲਿਸ਼ ਚਾਰਟ ਮਿਲੂਗਾ, ਮਾਤਾ ਵਾਲਾ, ਦਾਦੀ ਵਾਲੇ, ਨਾਨੀ ਵਾਲੇ, ਫਿੱਕੇ ਰੰਗ ਹੀ ਮਿਲਣਗੇ, ਜਿਹਦਾ ਰੇਟ ਹੈ ਚਾਰ ਸੌ ਅੱਸੀ ਰੁਪਏ ਦਾ।
ਇੰਗਲਿਸ਼ ਚਾਰਟ ਵੀ ਮਿਲ ਜੂਗਾ।
ਪਤਾ ਕੀ ਹੈ ਜੀ, ਸਾਨੂੰ ਨਾ ਪਹਿਲਾਂ ਬਜ਼ੁਰਗਾਂ ਦੀ ਲੋੜ ਪੈਂਦੀ ਹੈ ਲਾਈਟ ਕਲਰਾਂ ਦੀ, ਕਿਉਂਕਿ ਠੰਡ ਜਦੋਂ ਸਟਾਰਟ ਹੁੰਦੀ ਨਾ, ਪਹਿਲਾਂ ਬਜ਼ੁਰਗਾਂ ਨੂੰ ਠੰਡ ਜ਼ਿਆਦਾ ਲੱਗਦੀ ਹੈ ਜੀ। ਅਸੀਂ ਉਸ ਕਰਕੇ ਦੇਖਦੇ ਹੋਏ ਫਿੱਕੇ ਕਲਰ ਵੀ ਲੈ ਕੇ ਆਏ ਚਾਰ ਸੌ ਅੱਸੀ ਰੁਪਏ ਦਾ। ਪੰਜ ਮੀਟਰ ਆਲ ਓਵਰ ਸੂਟ ਹੈ, ਨਿੱਘਾ ਸੂਟ ਹੈ। ਨਿੱਘਾ ਮਾਇਨੇ ਠੰਡ ਵਾਲਾ ਸੂਟ ਹੈ, ਨਿੱਘਾ ਮਾਇਨੇ ਗਰਮ ਸੂਟ ਹੈ, ਗਰਮ ਸੂਟ ਹੈ। ਕੋਟੀ ਸਵਾਟਰ ਪਾਉਣ ਦੀ ਲੋੜ ਨਹੀਂ, ਪਿਓਰ ਨਿੱਘਾ ਸੂਟ ਹੈ ਜੀ, ਜਿਹਦਾ ਰੇਟ ਹੈ ਚਾਰ ਸੌ ਅੱਸੀ ਰੁਪਏ ਦਾ। ਚਾਰ ਸੌ ਅੱਸੀ ਵਾਲੇ ਲਾਈਟ ਕਲਰ ਬਹੁਤ ਹੈ ਆਪਣੇ ਕੋਲ। ਆਹ ਸਾਰਾ ਹੀ ਸਟਾਕ ਆਪਣੇ ਕੋਲ ਨਾ, ਆਹ ਚੈੱਕ ਕਰੋ ਕਿੱਡੇ ਸੋਹਣਾ ਡਿਜ਼ਾਈਨ ਹੈ ਵੀਰੇ, ਕਿੱਡਾ ਪਿਆਰਾ ਡਿਜ਼ਾਈਨ ਹੈ, ਲਖਨਵੀ ਡਿਜ਼ਾਈਨ ਬੋਲਦੇ ਇਹਨੂੰ। ਇਹਦਾ ਰੇਟ ਵੀ ਬਾਈ ਜੀ ਚਾਰ ਸੌ ਅੱਸੀ ਰੁਪਏ ਦਾ ਹੈ। ਚਾਰ ਸੌ ਅੱਸੀ ਵਾਲੇ ਡਿਜ਼ਾਈਨ ਦਿਖਾ ਰਿਹਾ। ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾ ਰਿਹਾ ਸਿਮਰ ਦੇ ਡਿਜ਼ਾਈਨ, ਆਲ ਓਵਰ ਸਿਮਰ, ਜਿਹਦਾ ਰੇਟ ਹੈ ਸਾਢੇ ਪੰਜ ਸੌ, ਪੰਜ ਸੌ।
ਹੁਣ ਤੁਸੀਂ ਉਹ ਦਿਖਾਓਗੇ ਅੱਗੇ?
ਉਹ ਦਿਖਾਵਾਂਗੇ ਰਜਤ ਭਾਜੀ।
ਜਿਹੜਾ ਪੰਜ ਸੌ ਪੰਜਾਹ ਚ ਮਿਲ ਜੂ।
ਪੰਜ ਸੌ ਪੰਜਾਹ ਚ ਆਲ ਓਵਰ ਰਜਤ ਭਾਜੀ।
ਠੀਕ ਹੈ।
ਉਹ ਹੈ ਸਾਢੇ ਪੰਜ ਸੌ ਸਿਮਰ ਦਾ ਸੂਟ। ਇਹ ਸਿਮਰ ਉਹ ਨਹੀਂ ਹੈ ਗਰਮੀਆਂ ਵਾਲੀ, ਇਹ ਸਿਮਰ ਹੈ ਗਰਮ। ਇਹ ਗਰਮ ਸਿ- ਸਿਮਰ ਦੇ ਸੂਟ ਹੈ, ਚੈੱਕ ਕਰ ਸਕਦੇ ਹੋ, ਮਿੱਠੀ ਸ਼ਾਈਨਿੰਗ ਹੈ, ਪਰ ਬਣੂਗਾ ਬਗੈਰ ਲੋਨ ਤੇ ਵੀ, ਕੋਈ ਲੋਨ ਲਾਉਣ ਦੀ ਲੋੜ ਨਹੀਂ। ਪੰਜ ਮੀਟਰ ਸੂਟ ਹੈ, ਪਿਓਰ ਦੇਸੀ ਘਿਓ ਹੈ, ਗਰਮ ਸੂਟ ਹੈ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਰੇਟ ਹੈ ਸਾਢੇ ਪੰਜ ਸੌ, ਸਾਢੇ ਪੰਜ ਸੌ ਰੁਪਏ ਦਾ ਸੂਟ ਹੈ ਵੀਰ ਜੀ। ਐਡੇ ਸੋਹਣੇ ਸੋਹਣੇ ਪ੍ਰਿੰਟ ਹੈ, ਘਰੇ ਪਾਉਣ ਵਾਲਾ, ਕੰਮ ਕਾਰ ਚ, ਰਸੋਈ ਵਗੈਰਾ ਪਾਣੇ ਆ, ਕੋਈ ਨਿੱਘੇ ਸੂਟ ਇੱਕ ਕੋਲ ਲੈ ਕੇ ਜਾ ਸਕਦੇ ਹੋ ਸਿਮਰ ਦੇ। ਮਿੱਠੀ ਸ਼ਾਈਨਿੰਗ ਹੈ। ਅਗਰ ਬਾਜ਼ਾਰ ਵੀ ਪਾ ਕੇ ਚਲੇ ਜਾਓ, ਕੋਈ ਇਹੋ ਜਿਹੀ ਗੱਲ ਨਹੀਂ, ਬਾਜ਼ਾਰ ਆਉਣ ਜਾਣ ਨਹੀਂ ਪੈਣੇ ਤੇ ਵੀ ਆਪਾਂ ਨਾਰਮਲ ਬਾਜ਼ਾਰ 'ਚ ਜਾਣਾ। ਇਹ ਉਹ ਸੂਟ ਨੇ, ਬਹੁਤ ਹੀ ਜ਼ਿਆਦਾ ਮਜ਼ਬੂਤ ਕੱਪੜਾ ਵੀਰ ਜੀ ਇਹਦਾ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਕਿੱਡੇ ਸੋਹਣਾ ਡਿਜ਼ਾਈਨ ਹੈ ਜੀ, ਕਿੱਡੇ ਪਿਆਰੇ ਡਿਜ਼ਾਈਨ ਲੈ ਕੇ ਆਏ ਆਪਾਂ। ਸਾਢੇ ਪੰਜ ਸੌ ਰੁਪਏ ਦਾ ਸਿਮਰ ਦਾ ਸੂਟ ਹੈ ਵੀਰ ਜੀ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਹੈ ਵੀਰ ਜੀ। ਪੰਜ ਮੀਟਰ ਆਲ ਓਵਰ ਸੂਟ ਹੈ, ਡਿਜੀਟਲ ਹੈ, ਡਿਜੀਟਲ ਹੈ, ਬਹੁਤ ਹੀ ਪਿਆਰੇ ਹੈ, ਬਹੁਤ ਹੀ ਸੋਹਣੇ ਹੈ। ਪੰਜ ਪੰਜ ਮੀਟਰ ਦੇ ਸੂਟ ਨੇ, ਨਾਮ ਹੈ ਇਹਦਾ ਸਿਮਰ। ਸਿਮਰ ਸੂਟ ਲੈ ਕੇ ਆਇਆ ਸਾਢੇ ਪੰਜ ਸੌ ਰੁਪਏ ਦਾ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਤੇ ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ, ਐਡੇ ਸੋਹਣੇ ਸੋਹਣੇ ਪ੍ਰਿੰਟ, ਐਡੇ ਪਿਆਰੇ ਪਿਆਰੇ ਪ੍ਰਿੰਟ ਤੁਹਾਨੂੰ ਸਿਮਰ ਦੇ ਉੱਪਰ ਮਿਲ ਜਾਣੇ ਆਪਣੇ ਕੋਲੋਂ, ਜਿਹਦਾ ਰੇਟ ਹੈ ਸਾਢੇ ਪੰਜ ਸੌ ਰੁਪਏ ਦਾ। ਇਹਦੇ ਵਿੱਚ ਤੁਹਾਨੂੰ ਕਲਰ ਲਾਈਟ ਬ੍ਰਾਈਟ ਸਾਰੇ ਮਿਲਣਗੇ ਵੀਰ ਜੀ। ਕੋਈ ਐ ਨਹੀਂ ਵੀ ਡਾਰਕ ਕਲਰ ਮਿਲੂਗਾ, ਫਿੱਕੇ ਰੰਗ ਮਿਲਣਗੇ, ਗੂੜ੍ਹੇ ਰੰਗ ਮਿਲਣਗੇ, ਮਾਤਾ ਵਾਲੇ ਮਿਲਣਗੇ, ਬੱਚੇ ਵਾਲੇ ਮਿਲਣਗੇ, ਬਜ਼ੁਰਗਾਂ ਵਾਲੇ ਮਿਲਣਗੇ। ਰੇਟ ਹੈ ਸਾਢੇ ਪੰਜ ਸੌ ਰੁਪਏ ਦਾ ਜੀ। ਸਾਢੇ ਪੰਜ ਸੌ ਦਾ ਸਿਮਰ ਦਾ ਸੂਟ ਹੈ। ਜਿੰਨੇ ਤੁਹਾਨੂੰ ਡਿਜ਼ਾਈਨ ਦਿਖਾ ਰਿਹਾ, ਇਹ ਸਰਦੀ ਦਾ ਪਹਿਲਾ ਸਟਾਕ ਆਇਆ ਆਪਣੇ ਕੋਲ ਜੀ। ਸਰਦੀ ਦਾ ਪਹਿਲਾ ਸਟਾਕ ਆਪਣੇ ਕੋਲ ਆ ਚੁੱਕਿਆ ਹੈ, ਜਿਹਦਾ ਰੇਟ ਹੈ ਸਾਢੇ ਪੰਜ ਸੌ ਰੁਪਏ ਦਾ ਵੀਰ ਜੀ। ਸਿਮਰ ਦਾ ਸੂਟ ਹੈ, ਆਰਟੀਕਲ ਬਹੁਤ ਪਿਆਰਾ ਹੈ। ਕੁਝ ਡਿਜ਼ਾਈਨ ਮੇਰੇ ਤੋਂ ਬਰਬਰੀ ਦੇ ਆਏ ਨੇ।
ਜੀ, ਮੈਂ ਰਜਤ ਕੁਮਾਰ, ਮੇਰੇ ਨਾਲ ਸੀਗੇ ਜੀ ਪ੍ਰਦੀਪ ਜੀ। ਇਹ ਸਾਡਾ ਅੱਜ ਦਾ ਜਿਹੜਾ ਬਲੌਗ ਬਣਾਇਆ, ਇਹ ਤੁਹਾਨੂੰ ਕਿਵੇਂ ਲੱਗਿਆ ਮੇਰੇ ਭੈਣਾਂ ਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਬਹੁਤ ਮਿਹਨਤ ਨਾਲ ਵੀਡੀਓ ਬਣਾਉਂਦੇ ਹਾਂ ਅਸੀਂ ਤੁਹਾਡੇ ਵਾਸਤੇ ਤੇ ਸੂਟ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ ਬਹੁਤ ਸੋਹਣੇ ਸੋਹਣੇ। ਇਹ ਹਲੇ ਸ਼ੁਰੂ
ਨਹੀਂ, ਇਹ ਕੋਈ ਜੋਰਜੱਟ ਨਹੀਂ ਹੈ, ਇਹ ਬਿਲਕੁਲ ਨਿਊ ਕੱਪੜਾ ਆਇਆ ਮੇਰੇ ਤੋਂ ਪਾਰਟੀ ਵੇਅਰ, ਜਿਹਦਾ ਰੇਟ ਬਹੁਤ ਘੱਟ ਹੈ। ਇਹ ਆਹ ਦਿਖਾਣਾ ਪ੍ਰਿੰਟ ਤੁਹਾਨੂੰ ਖੋਲ ਕੇ ਇੱਕ ਪ੍ਰਿੰਟ। ਇਹ ਮੈਚਿੰਗ ਸੂਟ ਹੈ ਜੀ, ਚੈੱਕ ਕਰ ਸਕਦੇ ਹੋ, ਐਡਾ ਸੋਹਣਾ ਡਿਜ਼ਾਈਨ, ਐਡਾ ਪਿਆਰਾ ਡਿਜ਼ਾਈਨ, ਮੈਚਿੰਗ ਸੂਟ, ਤਿੰਨ ਮੀਟਰ ਸਲਵਾਰ, ਢਾਈ ਮੀਟਰ ਸ਼ਰਟ। ਦੇਖੋ, ਸਾਨੂੰ ਦੱਸ ਦਿਖਾਉਣ ਦੀ ਲੋੜ ਨਹੀਂ, ਪ੍ਰਿੰਟ ਆਪ ਹੀ ਉੱਡ ਰਹੇ ਭਾਜੀ। ਐਡੇ ਸੋਹਣੇ ਸੋਹਣੇ ਡਿਜ਼ਾਈਨ ਭਾਜੀ, ਸਾਰੇ ਨਵੇਂ ਮਿਲਣਗੇ ਭਾਜੀ।
ਭਾਜੀ ਸਾਰੇ ਕੱਪੜੇ ਨਵੇਂ ਮਿਲਣਗੇ ਜੀ। ਭਾਜੀ, ਹੁਣ ਇਹ ਜੀ ਕਲਰ ਡਿਜ਼ਾਈਨ ਵੀ ਦਿਖਾ ਦਿਓ।
ਇਹਦੇ ਕਲਰ ਡਿਜ਼ਾਈਨ ਬਹੁਤ ਹੈ ਰਜਤ ਭਾਜੀ, ਸਾਰਾ ਮਾਲ ਮੇਰੇ ਤੋਂ ਨਵਾਂ ਆਇਆ।
ਠੀਕ ਹੈ ਜੀ।
ਚੈੱਕ ਕਰ ਸਕਦੇ ਹੋ, ਨਵਾਂ ਕੱਪੜਾ ਹੈ। ਇਹਦਾ ਰੇਟ ਪਹਿਲਾਂ ਬਾਰਾਂ ਸੌ ਤੇਰਾਂ ਸੌ ਸੀ ਭਾਜੀ, ਜਦੋਂ ਮਾਲ ਆਪਣੇ ਕੋਲ ਓਪਨ ਓਪਨ ਹੋਇਆ ਸੀ ਨਾ ਜੀ, ਪਹਿਲਾ ਸੈੱਟ ਆਇਆ ਸੀ ਬਾਰਾਂ ਸੌ ਤੇਰਾਂ ਸੌ ਰੁਪਏ ਦਾ।
ਅੱਛਾ ਜੀ। ਹਾਂਜੀ, ਠੀਕ ਹੈ।
ਜਿਹੜਾ ਹੁਣ ਸੈੱਟ ਆਇਆ, ਹੁਣ ਮਾਲ ਸਟਾਕ ਆਇਆ, ਇਹ ਯਕੀਨ ਮੰਨਿਓ ਮੇਰੇ ਤੋਂ ਦੁਕਾਨਦਾਰ ਹੀ ਮਾਲ ਲੈ ਕੇ ਆ ਰਹੇ, ਦੁਕਾਨਦਾਰ ਦੁਕਾਨਦਾਰ ਖਰੀਦੇ ਹੈ, ਜਿੰਦਾ ਰੇਟ ਹੈ ਸੱਤ ਸੌ ਪੰਜਾਹ ਰੁਪਏ ਦਾ। ਸੱਤ ਸੌ ਪੰਜਾਹ ਰੁਪਏ ਦੇ ਅੰਦਰ ਐਡਾ ਸੋਹਣਾ ਆਰਟੀਕਲ, ਐਡਾ ਪਿਆਰਾ article, party wear article, rate ਮਿਲਣਗੇ ਅੱਧੇ ਤੇ ਡਿਜ਼ਾਈਨ ਇਹ ਜਿਹੇ ਨਹੀਂ ਦੇਖਣ ਨੂੰ ਮਿਲਣੇ, ਨਹੀਂ ਮਿਲਣੇ ਭਾਜੀ।
ਦਿਖਾਓ ਭਾਜੀ ਡਿਜ਼ਾਈਨ।
ਦੇਖੋ, ਸਾਢੇ ਸੱਤ ਸੌ ਰੁਪਏ ਦਾ ਜੀ, ਚੈੱਕ ਕਰ ਸਕਦੇ ਹੋ ਰਜਤ ਭਾਜੀ, ਸਾਰਾ ਸਟਾਕ ਨਵਾਂ ਆਪਣੇ ਕੋਲ ਆ ਚੁੱਕਿਆ।
ਸਾਢੇ ਸੱਤ ਸੌ ਦਾ ਸੂਟ ਦੇ ਰਹੇ ਹੋ। ਲਓ ਜੀ, ਚੈੱਕ ਕਰ ਲਓ, ਚੈੱਕ ਕਰਾ ਦਿਓ ਭਾਜੀ। ਜਮਾ ਨਿਊ ਪ੍ਰਿੰਟ ਹੈ ਜੀ, ਨਵੇਂ ਕੱਪੜੇ ਹੈ। ਜਿਵੇਂ ਪ੍ਰਦੀਪ ਜੀ ਤੁਹਾਨੂੰ ਦੱਸ ਰਹੇ ਨੇ, ਆ ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ ਭਾਜੀ।
ਉਹ ਸਾਨਾ ਰਜਤ ਭਾਜੀ, ਸਾਨਾ ਵੱਡੀ ਗੱਲ ਹੈ, ਪ੍ਰਿੰਟ ਬਹੁਤ ਸੋਹਣੇ, ਬਹੁਤ ਸੋਹਣੇ ਪ੍ਰਿੰਟ ਹੈ ਤੇ ਬਹੁਤ ਹੀ ਸੋਹਣਾ ਕੱਪੜਾ ਹੈ ਵੀਰੇ।
ਬਹੁਤ ਸੋਹਣੇ ਪ੍ਰਿੰਟ ਆਏ ਜੀ।
ਇਹਨੂੰ ਗਲਾਸ ਵੀ ਕਹਿ ਸਕਦੇ ਵੀਰੇ, ਠੀਕ ਹੈ ਜੀ। ਜਿਹੜਾ ਆਹ ਆਰਟੀਕਲ ਹੈ, ਐਡਾ ਸੋਹਣਾ ਆਰਟੀਕਲ ਹੈ, ਕਿੱਥੇ ਮਰਜ਼ੀ ਚਲੇ ਜਾਓ, ਮੈਂ ਗਰੰਟੀ ਨਾਲ ਕਹੂੰਗਾ ਤੁਹਾਨੂੰ ਪੰਦਰਾਂ ਸੌ ਰੁਪਏ ਤੋਂ ਘੱਟ ਨਹੀਂ ਮਿਲਣਾ ਬਾਈ ਜੀ।
ਹਾਂਜੀ,
ਮੈਂ ਹਾਂਜੀ, ਆਹ ਚੀਜ਼ ਪੰਦਰਾਂ ਸੌ ਤੋਂ ਘੱਟ ਨਹੀਂ ਮਿਲਣੀ ਬਾਈ ਜੀ।
ਆਹ ਵਾਲੇ ਸੂਟ ਵੀ
ਫੇਰ ਕਹਿ ਰਿਹਾ ਮੈਡਮ ਜੀ, ਪੰਦਰਾਂ ਸੌ ਤੋਂ ਘੱਟ ਨਹੀਂ ਮਿਲਣੀ। ਮੇਰੇ ਤੋਂ ਪਾਰਟੀ ਵੇਅਰ ਸੂਟ ਪ੍ਰਿੰਟ ਲੈ ਜਾਓ, ਬਿਲਕੁਲ ਲਾਈਟ ਵੇਟ ਗਲਾਸ ਦੇ ਉੱਪਰ, ਜਿੰਦਾ ਰੇਟ ਹੈ ਸੱਤ ਸੌ ਪੰਜਾਹ ਰੁਪਏ। ਐਡੇ ਸੋਹਣੇ ਸੋਹਣੇ ਪ੍ਰਿੰਟ ਨਹੀਂ ਮਿਲਣੇ ਵੀਰੇ, ਐਡੇ ਪਿਆਰੇ ਪਿਆਰੇ ਪ੍ਰਿੰਟ ਨਹੀਂ ਮਿਲਣੇ ਵੀਰੇ। ਉਹ ਜਿੰਨੇ ਡਿਜ਼ਾਈਨ ਆਏ ਨਾ, ਸਾਰੇ ਨਵੇਂ ਆਏ ਭਾਜੀ।
ਭਾਜੀ। ਪ੍ਰਦੀਪ ਭਾਜੀ, ਡਿਜ਼ਾਈਨ ਦਿਖਾ ਦਿਓ ਕਿਹੜੇ ਕਿਹੜੇ ਆਏ ਇਹਦੇ ਚ।
ਇਹ ਆਹ ਦੇਖੋ ਬਾਈ ਜੀ, ਆਹ ਪਿਆ, ਆਹ ਪਿਆ, ਆਹ ਇਹ ਸੈਂਪਲ ਹੈ ਬਾਈ ਜੀ, ਇਹ ਸੈਂਪਲ ਦਿਖਾ ਰਿਹਾ ਮੈਂ।
ਅੱਛਾ, ਇਹ ਸਿੰਗਲ ਸਿੰਗਲ ਸੈਂਪਲ ਦਿਖਾ ਰਹੇ ਹੋ। ਅੱਛਾ,
ਡਿਜ਼ਾਈਨ ਤਾਂ ਮੇਰੇ ਤੋਂ ਇੰਜ ਭਰਪੂਰ ਡਿਜ਼ਾਈਨ ਹੈ। ਕੱਪੜਾ ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕੱਪੜਾ ਬਹੁਤ ਸੋਹਣਾ ਹੈ ਵੀਰ ਜੀ, ਕੱਪੜਾ ਬਹੁਤ ਸੋਹਣਾ ਹੈ, ਡਿਜ਼ਾਈਨ ਬਹੁਤ ਸੋਹਣੇ ਹੈ ਤੇ ਰੇਟ ਆਪਣਾ ਅੱਧਾ, ਅੱਧੇ ਰੇਟਾਂ ਦੀ ਗੱਲ ਕਰ ਰਿਹਾ, ਸੱਤ ਸੌ ਪੰਜਾਹ ਰੁਪਏ ਚ ਇੰਨੇ ਸੋਹਣੇ ਸੋਹਣੇ ਡਿਜ਼ਾਈਨ। ਉਸ ਤੋਂ ਅਗਲਾ ਆਰਟੀਕਲ।
ਇੱਕ ਮਿੰਟ, ਮੈਂ ਇਹੀ ਰੋਕੂੰਗਾ ਤੁਹਾਨੂੰ ਜੀ।
ਹਾਂਜੀ ਭਾਜੀ,
ਜਿਵੇਂ ਮੈਂ ਭੈਣਾਂ ਨੂੰ ਪੁੱਛ ਲਾਂ ਮਾੜਾ ਜਿਹਾ, ਇਹ ਜਿਵੇਂ ਇਹਨਾਂ ਨੇ ਰੇਟ ਦੱਸਿਆ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ।
ਹਾਂ ਪੁੱਛ ਲਓ, ਪੁੱਛ ਲਓ।
ਗੋਠੀ ਵਾਲਿਆਂ ਦਾ ਬਲੌਗ ਬਣ ਰਿਹਾ ਇਹ। ਹੁਣ ਮੈਂ ਪ੍ਰਦੀਪ ਜੀ ਨੂੰ ਇਹੀ ਪੁੱਛ ਰਿਹਾ, ਇਸ ਤੋਂ ਬਾਅਦ ਨੈਕਸਟ ਆਈਟਮ ਕੀ ਦਿਖਾਣਗੇ ਪ੍ਰਦੀਪ ਜੀ ਭੈਣਾਂ ਨੂੰ?
ਇਸ ਤੋਂ ਬਰਬਰੀ ਦਾ ਸਟਾਕ ਹੈ ਵੀਰੇ,
ਲੋ ਜੀ, ਚੈੱਕ ਕਰ ਲਓ, ਵੀਡੀਓ 'ਚ ਦਿਖਾ ਰਹੇ ਆ। ਮੈਂ ਚੈੱਕ ਕਰਕੇ ਦੱਸ ਦੇਣਾ ਭੈਣਾਂ ਤੁਹਾਨੂੰ।
ਆਹ ਬਰਬਰੀ ਹੋਊ ਯਾਰ, ਠੱਗੀ ਠੋਰੇ ਕੋਈ ਕੰਮ ਨਹੀਂ ਯਾਰ, ਸ਼ਹਿਰ ਦੇ ਅੰਦਰ ਬੈਠੇ ਬਠਿੰਡੇ ਦੇ। ਹਲੋ ਚੈੱਕ ਕਰੋ ਬਾਈ ਜੀ,
ਭਾਜੀ, ਬਰਬਰੀ ਦਾ ਕੱਪੜਾ ਹੈ ਭਾਜੀ, ਬੋਟਮ ਵੀ ਬਹੁਤ ਵਧੀਆ ਲੱਗੀ ਹੈ ਭਾਜੀ ਇਹਦਾ।
ਮੈਂ ਕਹਿੰਦਾ ਮਸ਼ਰੀਨ ਦੀ ਬੋਟਮ ਹੈ, ਬਰਬਰੀ ਦਾ ਸੂਟ ਹੈ, ਬਹੁਤ ਹੀ ਸੋਹਣਾ ਸੂਟ ਹੈ, ਟ੍ਰੈਂਡਿੰਗ ਆਈਟਮ ਹੈ। ਤੁਸੀਂ ਯਕੀਨ ਮੰਨਿਓ, ਹਫਤਾ ਆ ਗਿਆਰਾਂ ਸੌ ਸੀ ਹਫਤਾ ਪਹਿਲਾਂ ਹੀ, ਹੁਣ ਸੱਤ ਸੌ ਪੰਜਾਹ ਰੁਪਏ ਰੇਟ ਘੱਟ ਗਿਆ ਬਾਈ ਜੀ।
ਸਾਢੇ ਸੱਤ ਸੌ ਦਾ ਦੇ ਰਹੇ ਭਾਜੀ। ਹਾਂਜੀ, ਸਾਢੇ ਸੱਤ ਸੌ ਦਾ ਕਰਤੇ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਲੋ ਜੀ, ਚੈੱਕ ਕਰੋ ਜੀ ਡਿਜ਼ਾਈਨ। ਵਾਕਈ ਪ੍ਰਦੀਪ ਜੀ ਨੇ ਕਿਹਾ ਬਰਬਰੀ ਦੀ ਨਵੀਂ ਆਈਟਮ।
ਹਲੋ,
ਮੈਂ ਕਿਹਾ ਕਿ ਭਾਜੀ ਇਹ ਤਾਂ ਮਿਲ ਹੀ ਜਾਂਦਾ, ਪਰ ਇੰਨੀ ਰੇਟ 'ਚ ਨਹੀਂ ਮਿਲਣਾ ਭਾਜੀ।
ਉਹ ਨਹੀਂ ਵੀਰੇ ਨਹੀਂ, ਤੈਨੂੰ ਮੈਂ ਸਟੋਰ ਦਿਖਾਵਾਂ।
ਫਿਰ ਭਾਜੀ ਜੇ ਸਾਢੇ ਸੱਤ ਸੌ ਵਾਲੇ ਡਿਜ਼ਾਈਨ ਤਾਂ ਦਿਖਾ ਦਿਓ ਮਾੜੇ ਜਿਹੇ ਮੈਨੂੰ।
ਇਹ ਆਲਾ ਵੀਰੇ, ਇਹ ਆਲਾ
ਦਿਖਾਈਓ ਇੱਧਰ।
ਡਿਜੀਟਲ ਡਿਜੀਟਲ ਸੱਤ ਸੌ ਪੰਜਾਹ ਮੈਚਿੰਗ ਸੂਟ, ਸ਼ਾਨਦਾਰ, ਆਰਾਮਦਾਰ, ਕੰਫਰਟੇਬਲ ਤੋਹਫਾ।
ਐ ਕਰਕੇ ਦਿਖਾ।
ਡਿਜ਼ਾਈਨ रंग और डिजाइन ऐसे के झूमने को दिल चाहे, रेट इतना कम के खरीदने को दिल चाहे। ਸ਼ਹਿਰ ਦੀ ਨੰਬਰ ਇੱਕ ਮਾਲਵੇ ਸਾਰਾ ਵੱਡਾ ਸ਼ੋਰੂਮ ਸੂਟ ਵਾਸਤੇ ਲੱਗਿਆ ਬਰਬਰੀ ਸੂਟ, ਬਰਬਰੀ ਸੂਟ ਸੱਤ ਸੌ ਪੰਜਾਹ ਭਾਜੀ।
ਵਾਹ ਜੀ ਵਾਹ, ਸੱਤ ਸੌ, ਕੀ ਬਾਤ ਹੈ ਜੀ।
ਚੈੱਕ ਕਰੋ ਭਾਜੀ। ਇਹ ਆ ਸਾਰਾ ਸਟਾਕ ਮੇਰੇ ਵੀਰ ਸੱਤ ਸੌ ਪੰਜਾਹ ਦਾ ਲੱਗਿਆ।
ਆਹਾ,
ਪਰ ਅੱਜ ਭਾਜੀ ਆ ਸਾਰਾ ਸਟਾਕ ਖਾਨਾ ਭਰਿਆ ਪਿਆ, ਆ ਨੀਚੇ ਵਾਲਾ ਖਾਨਾ ਵੀ ਭਰਿਆ ਪਿਆ ਵੀਰੇ, ਆ ਸਾਰਾ ਖਾਨਾ ਮੇਰਾ ਭਰਿਆ ਪਿਆ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਹੈ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਇੱਕ ਡਿਜ਼ਾਈਨ ਹੋਰ ਆਇਆ ਆਪਣੇ ਭਾਜੀ।
ਕਿਹੜਾ ਹੈ ਭਾਈ ਜੀ ਹੋਰ?
ਮੈਂ ਕਹਿੰਦਾ ਭਾਜੀ ਗਲਾਸ ਦੇ ਉੱਪਰ ਥ੍ਰੈਡ ਦਾ ਵਰਕ, ਕਢਾਈ।
ਅੱਛਾ, ਕਢਾਈ। ਅੱਛਾ,
ਤੁਸੀਂ ਯਕੀਨ ਮੰਨਿਓ, ਕੱਲਾ ਪੰਜ ਮੀਟਰ ਕੱਪੜਾ ਲੈਣ ਚਲੇ, ਪੰਜ ਮੀਟਰ ਕੱਪੜਾ, ਪਲੇਨ ਕੱਪੜਾ, ਤੁਹਾਨੂੰ ਸੱਤ ਅੱਠ ਸੌ ਘੱਟ ਮਿਲਣਾ।
ਹਾਂ,
ਮੈਂ ਬਲਕ ਦੇ ਰਿਹਾ ਭਾਜੀ, ਬਲਕ ਦੇ ਰਿਹਾ ਉੱਪਰ।
ਸੱਤ ਅੱਠ ਸੌ ਦਾ।
ਸ- ਨਹੀਂ ਨਹੀਂ ਨਹੀਂ, ਹੋਰ ਵੀ ਘਟਾ ਕੇ ਭਾਜੀ, ਉਸ ਤੋਂ ਵੀ ਘਟਾ ਕੇ।
ਹਾਂ, ਅੱਛਾ, ਉਸ ਤੋਂ ਵੀ ਘੱਟ ਕੇ।
ਸਿਰਫ ਆਹੀ ਦੁਕਾਨ ਹੈ ਗੋਠੀ ਵਾਲੇ, ਸਿਰਫ ਆਹੀ ਦੁਕਾਨ ਹੈ ਗੋਠੀ ਵਾਲੇ ਜੋ ਦੇ ਰਹੇ ਅੱਧੇ ਰੇਟ।
ਅੱਛਾ,
ਚੈੱਕ ਕਰ ਸਕਦੇ ਹੋ ਡੇਢ ਬੁਟੀਕ ਦਾ ਪੀਸ ਹੈ, ਗਲਾਸ ਦਾ ਗਲਾਸ ਦਾ ਪੀਸ ਹੈ, ਬੁਟੀਕ ਦਾ ਪੀਸ ਹੈ, ਥ੍ਰੈਡ ਦਾ ਵਰਕ ਹੈ, ਬੋਟਮ ਤੇ ਵਰਕ ਹੈ। ਰਜਤ ਭਾਜੀ ਪਤਾ ਕਿੰਨੇ ਦਾ ਹੈ?
ਕਿੰਨੇ ਦਾ ਭਾਜੀ?
ਚਾਰ ਸੌ ਅੱਸੀ ਰੁਪਏ ਦਾ ਜੀ।
ਚਾਰ ਸੌ ਅੱਸੀ ਰੁਪਏ ਦਾ।
ਚਾਰ ਸੌ ਅੱਸੀ ਦੁਪੱਟਾ ਆਂਦਾ ਬਾਈ ਜੀ ਚਨੂਨ ਦਾ। ਅੱਜਕੱਲ ਆਪਾਂ ਚਾਰ ਸੌ ਅੱਸੀ ਦਾ ਸੂਟ ਦੇਣਾ ਭੈਣਾਂ ਨੂੰ ਬੁਟੀਕ ਦਾ, ਉੱਪਰ ਕਢਾਈ ਵੀ ਭਾਜੀ, ਬੋਟਮ ਤੇ ਵਰਕ ਵੀ ਤੇ ਕਲਰ।
ਭਾਜੀ ਉੱਪਰ ਕਢਾਈ ਵੀ ਕੀਤੀ ਹੋਈ। ਕੀ ਬਾਤ ਹੈ ਜੀ, ਵਾਹ ਜੀ ਵਾਹ।
ਕੀ ਬਾਤ ਹੈ ਬਾਈ ਜੀ। ਆਹ ਸਾਰੇ ਪੀਸ ਨਾ ਛੱਡ, ਮੈਂ ਕਹਿੰਦਾ ਮੇਰੇ ਤੋਂ ਮਾਲ ਨਹੀਂ ਪੂਰਾ ਹੁੰਦਾ, ਮੈਂ ਤਾਂ ਗੋਲੇ ਬਣਾ ਕੇ ਰੱਖਣੇ ਪੈਂਦੇ, ਤੈਅ ਨਹੀਂ ਹੁੰਦੀ ਬਾਈ ਜੀ।
ਭਾਜੀ ਦਾ ਤੁਸੀਂ ਧਮਾਕਾ ਹੀ ਕਰ ਛੱਡਿਆ। ਅੱਛਾ,
ਪੈਕ ਕੀਤਾ, ਗਾਹਕ ਨੂੰ ਪਸੰਦ ਕਰਾ, ਓਕੇ ਕੀਤਾ, ਰਾਉਂਡ ਚਾਹੀਦੀ ਓਕੇ।
ਚਲੋ
ਕਿੱਥੇ ਖੋਲ ਖੋਲ ਕੇ ਤੈਅ ਕਰਾਂਗੇ ਇੰਨਾ ਵਾਸਟੋ ਵੀਰੇ ਯਾਰ ਕੋ।
ਲੋ ਜੀ, ਜੇ ਤੁਸੀਂ ਵੀ ਲੈਣੇ ਆ ਚਾਰ ਸੌ ਅੱਸੀ ਵਾਲੇ ਸੂਟ ਤਾਂ ਤੁਸੀਂ ਆ ਜਾਓ ਗੋਠੀ ਵਾਲਿਆਂ ਦੇ, ਬਹੁਤ ਘੱਟ ਰੇਟਾਂ ਤੇ ਇਹਨਾਂ ਨੇ ਸੂਟ ਲਾ ਰੱਖੇ ਆ। ਜਿਵੇਂ ਪ੍ਰਦੀਪ ਭਾਜੀ ਨੇ ਹੁਣੇ ਬਲੌਗ ਵਿੱਚ ਤੁਹਾਨੂੰ ਦੋ ਆਈਟਮਾਂ ਦਿਖਾਈਆਂ ਸੀਗੀਆਂ ਫੈਂਸੀ, ਇੱਕ ਆ ਲਾਸਟ ਤੇ ਇਹਨਾਂ ਨੇ ਧਮਾਕਾ ਕਰ ਦਿੱਤਾ ਜੀ, ਬਹੁਤ ਘੱਟ ਰੇਟ ਤੇ ਸੂਟ ਦੇਣ ਜਾ ਰਹੇ ਆ ਚਾਰ ਸੌ ਅੱਸੀ ਦਾ, ਚਾਰ ਸੌ ਅੱਸੀ ਦਾ ਜੀ।
ਐਡੇ ਸੋਹਣੇ ਸੋਹਣੇ ਵਰਕ ਚਾਰ ਸੌ ਅੱਸੀ ਦਾ ਭਾਜੀ।
ਤੇ ਮੈਂ ਫੇਰ ਭੈਣਾਂ ਨੂੰ ਫੇਰ ਕਹੂੰਗਾ ਕਿ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ, ਪ੍ਰਦੀਪ ਭਾਜੀ ਨੇ ਕਿਹੜੇ ਡਿਜ਼ਾਈਨ ਦਿਖਾਏ ਤੇ ਕਿਵੇਂ ਦਿਖਾਏ, ਜ਼ਰੂਰ ਦੱਸਿਆ ਕਰੋ।
ਹਲੋ, ਦੇਖੋ ਜੀ, ਸਾਰੇ ਆਪਣੀਆਂ ਭੈਣਾਂ ਵਾਸਤੇ ਸੋਹਣੇ ਸੋਹਣੇ ਪ੍ਰਿੰਟ ਛਾਂਟ ਕੇ ਲਿਆਏ ਆ, ਛਾਂਟ ਕੇ ਭਾਜੀ ਉਹ ਚਵੀਆਂ ਚੀਜ਼ਾਂ ਲੈ ਕੇ ਆਏ, ਰੇਟ ਲੈ ਕੇ ਆਂਦੇ, ਪਰ ਵੀਡੀਓ ਨੂੰ ਕਰਨਾ ਸ਼ੇਅਰ, ਲਾਈਕ, ਕਮੈਂਟ।
ਸਹੀ ਹੈ ਜੀ, ਛਾਂਟ ਕੇ ਲੈ ਆਏ।
ਇੱਕੋ ਗੱਲ ਸੋਹਣੀ ਆਪਣੀ ਬਸ ਇੱਕੋ ਰਿਕੁਐਸਟ ਹੈ ਕਿ ਵੀਡੀਓ ਨੂੰ ਕਰਨਾ ਵੀਰੇ ਸ਼ੇਅਰ, ਲਾਈਕ, ਕਮੈਂਟ। ਧੰਨਵਾਦ, ਨਮਸਕਾਰ, ਪ੍ਰਣਾਮ।